ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦੀ ਜੋ ਸਾਡੀ ਲਾਈਵ ਕਲਾਸ ਰਹਿਣ ਵਾਲੀ ਆ, ਉਹਦੇ ਵਿੱਚ ਅਸੀਂ ਕਰਾਂਗੇ ਜੀ ਉਪਭਾਸ਼ਾਵਾਂ, ਠੀਕ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ ਕਿਹੜੀਆਂ-ਕਿਹੜੀਆਂ ਨੇ ਤੇ ਉਹਨਾਂ ਦੀ ਪਹਿਚਾਣ ਕੀ ਹੈ, ਕਿਉਂਕਿ ਜਿਹੜਾ U G C NET master cadre ਅਤੇ ਜੋ T G T Punjabi ਦਾ ਐਗਜ਼ਾਮ ਹੋ ਰਿਹਾ S S C T G T Chandigarh ਦਾ, ਉਹਦੇ ਵਿੱਚ ਜਿਹੜੇ ਇਹ ਟੌਪਿਕ ਨੇ ਉਹ ਕਾਫੀ ਜ਼ਿਆਦਾ ਫੇਮਸ ਨੇ, ਠੀਕ ਹੈ, ਕਿਉਂਕਿ ਇਹਦੇ ਵਿੱਚੋਂ ਅਕਸਰ ਹੀ ਜਿਹੜਾ ਉਹ ਸਵਾਲ ਪੁੱਛਿਆ ਜਾਂਦਾ ਹੈ। ਤਾਂ ਆਪਾਂ ਜਿਹੜੀਆਂ ਅੱਜ ਦੀਆਂ ਉਪ ਪੰਜਾਬੀ ਦੇ ਉਪਭਾਸ਼ਾਵਾਂ ਨੇ, ਜਿਹਦੇ ਵਿੱਚ ਖਾਸ ਕਰਕੇ ਪੂਰਬੀ ਪੰਜਾਬ ਦੀਆਂ ਨੇ, ਠੀਕ ਹੈ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਕੱਲ੍ਹ ਅਸੀਂ ਗੱਲ ਕੀਤੀ ਸੀ ਭਾਸ਼ਾ ਵੰਨਗੀਆਂ ਬਾਰੇ, ਠੀਕ ਹੈ। ਮੈਨੂੰ ਆਸ ਉਮੀਦ ਹੈ ਕਿ ਤੁਹਾਨੂੰ ਜਿਹੜੀ ਉਹ ਵੀਡੀਓ ਵਧੀਆ ਲੱਗੀ ਹੋਵੇਗੀ, ਚੰਗੀ ਲੱਗੇਗੀ, ਤੁਹਾਡੇ ਲਈ ਕਾਫੀ ਹੈਲਪਫੁਲ ਰਹੀ ਹੋਏਗੀ। ਤਾਂ ਜੇਕਰ ਮੇਰੀ ਇਹ ਕੋਸ਼ਿਸ਼ ਤੁਹਾਨੂੰ ਚੰਗੀ ਲੱਗ ਰਹੀ ਹੈ, ਠੀਕ ਹੈ, ਤੁਸੀਂ ਕੁਛ ਨਾ ਕੁਛ ਇਹਨਾਂ ਤੋਂ ਸਿੱਖ ਰਹੇ ਹੋ, ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ।
ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਪਹਿਲਾਂ ਆਪਾਂ ਲੈਂਦੇ ਹਾਂ ਸ਼ਬਦ ਉਪਭਾਸ਼ਾ, ਕਿ ਸਾਡੇ ਕੋਲ ਅਸੀਂ ਉਪਭਾਸ਼ਾਵਾਂ ਦੀ ਗੱਲ ਤਾਂ ਕਰਦੇ ਹਾਂ ਕਿ ਅਕਸਰ ਸਾਡੇ ਕੋਲ ਉਪਭਾਸ਼ਾ ਹੁੰਦੀ ਕੀ ਹੈ, ਠੀਕ ਹੈ। ਜੇਕਰ ਪਹਿਲਾਂ ਆਪਾਂ ਇਹਨਾਂ ਦੀ ਪਰਿਭਾਸ਼ਾ ਲੈਣੀ ਹੋਵੇ ਤਾਂ ਉਪਭਾਸ਼ਾ ਕੀ ਹੈ ਕਿ ਭਾਸ਼ਾ ਦਾ ਉਹ ਰੂਪ ਜਿਹੜਾ ਵੱਖ-ਵੱਖ ਇਲਾਕਿਆਂ ਦੇ ਵਿੱਚ ਬੋਲਿਆ ਜਾਂਦਾ ਹੈ, ਠੀਕ ਹੈ। ਕੀ ਹੈ ਕਿ ਭਾਸ਼ਾ ਦਾ ਉਹ ਰੂਪ ਜੋ ਵੱਖ-ਵੱਖ ਇਲਾਕਿਆਂ ਦੇ ਵਿੱਚ ਬੋਲਿਆ ਜਾਂਦਾ ਹੈ, ਠੀਕ ਹੈ। ਕਿ ਹੁਣ ਅਸੀਂ ਪੰਜਾਬੀ ਹੈ, ਹੁਣ ਪੰਜਾਬੀ ਦਾ ਅਸੀਂ ਆਪਣੇ ਇਲਾਕਾ ਦੇ ਆਧਾਰ 'ਤੇ ਕੀ ਹੈ ਕਿ ਉਹਦੇ ਵਿੱਚ ਉਚਾਰਨ ਦੇ ਵਿੱਚ ਫਰਕ ਪੈ ਜਾਂਦਾ ਹੈ, ਠੀਕ ਹੈ। ਜਾਂ ਜੇਕਰ ਅਸੀਂ ਇਹਦੀ ਐਗਜ਼ਾਮ ਪ੍ਰੋਪਰ ਅਸੀਂ ਇਹਦੀ ਡੈਫੀਨੇਸ਼ਨ ਲੈਣੀ ਹੋਵੇ ਤਾਂ ਕੀ ਆਊਗਾ ਉਹ? ਇਹ ਜੋ ਮੈਂ ਤੁਹਾਨੂੰ ਡੈਫੀਨੇਸ਼ਨ ਦੇ ਰਹੀ ਹਾਂ, ਠੀਕ ਹੈ, ਉਪਭਾਸ਼ਾ ਦੀ, ਇਹ ਹੈਗੇ ਜੋ ਪ੍ਰੋਫੈਸਰ ਵੇਦ ਅਗਨੀਹੋਤਰੀ, ਠੀਕ ਹੈ। ਪ੍ਰੋਫੈਸਰ ਵੇਦ ਅਗਨੀਹੋਤਰੀ ਦੇ ਅਕੋਰਡਿੰਗ ਕੀ ਹੈ ਉਪਭਾਸ਼ਾ, ਆਪਾਂ ਉਹ ਦੇਖ ਲੈਂਦੇ ਹਾਂ, ਆਪਾਂ ਨੂੰ ਉਹਦੇ ਤੋਂ ਕਲੀਅਰ ਹੋ ਜਾਊਗਾ। ਕੀ ਹੈ ਕਿ ਇੱਕ ਭਾਸ਼ਾ ਦਾ ਕੁਝ ਵੱਖਰੀ ਤਰ੍ਹਾਂ ਬੋਲਿਆ ਜਾਣ ਵਾਲਾ ਰੂਪ, ਠੀਕ ਹੈ। ਕਿ ਜਿਹੜੀ ਸਾਡੇ ਕੋਲੇ ਕੋਈ ਭਾਸ਼ਾ ਹੈਗੀ ਹੈ, ਠੀਕ ਹੈ, ਇੱਕ ਭਾਸ਼ਾ ਦਾ ਵੱਖਰੇ ਤਰੀਕੇ ਦੇ ਨਾਲ ਵੱਖਰੇ ਤਰੀਕੇ ਨਾਲ ਬੋਲਿਆ ਜਾਣ ਵਾਲਾ ਰੂਪ ਕੀ ਹੈ ਸਾਡੇ ਕੋਲੇ? ਉਪਭਾਸ਼ਾ ਹੈ, ਠੀਕ ਹੈ। ਕਿਉਂਕਿ ਦੇਖੋ ਕਿ ਹੁਣ ਸਾਡੇ ਕੋਲੇ ਭਾਸ਼ਾ ਹੈਗੀ ਹੈ ਪੰਜਾਬੀ। ਹੁਣ ਪੰਜਾਬੀ ਦੇ ਅਸੀਂ ਦੇਖੀਏ ਤਾਂ ਪੰਜਾਬੀ ਦੇ ਸਾਡੇ ਕੋਲੇ ਕਈ ਰੂਪ ਪ੍ਰਚਲਿਤ ਨੇ ਜਿਹਨੂੰ ਅਸੀਂ ਉਪਭਾਸ਼ਾ ਬੋਲਦੇ ਹਾਂ। ਕਿਉਂਕਿ ਜਦੋਂ ਹੀ ਅਸੀਂ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਇਲਾਕੇ ਦੇ ਅਕੋਰਡਿੰਗ ਕੀ ਹੈ ਕਿ ਉਹਦੇ ਬੋਲਚਾਲ ਦੇ ਵਿੱਚ ਫਰਕ ਪੈ ਜਾਂਦਾ ਹੈ। ਕਿ ਹੁਣ ਜਿਸ ਤਰ੍ਹਾਂ ਆਪਾਂ ਮਾਝੀ ਦੇ ਵਿੱਚ ਬੋਲਦੇ ਆ, ਡਏ ਉਹ ਸ਼ਬਦ ਕਾਫੀ ਵਰਤਦੇ ਆ ਉੱਧਰਲੇ ਲੋਕ, ਕਿ ਕੀ ਕਰਨ ਡਏ ਹੋ, ਠੀਕ ਹੈ, ਕੀ ਕਰਨ ਡਿਆ ਏ, ਕਿੱਥੇ ਜਾਣ ਡਿਆ ਏ। ਅਤੇ ਜਿਵੇਂ ਮਾਲਵੇ ਦੇ ਵਿੱਚ ਜ਼ਿਆਦਾਤਰ ਕੀ ਹੈ ਕਿ ਅਖੰਡੀ ਜਿਹੜੀ ਸੁਰਲੋਪ ਦੀ ਜਿਹੜੀ ਉਹ ਕਾਫੀ ਜ਼ਿਆਦਾ ਪ੍ਰਚਲਿਤ ਹੈ, ਸੁਰਲੋ ਸੁਰ ਅਲੋਪ ਦਾ ਜਿਹੜਾ ਕੰਸੈਪਟ ਹੈ ਮਲਵਈ ਭਾਸ਼ਾ ਦੇ ਵਿੱਚ, ਜਿਸ ਤਰ੍ਹਾਂ ਅਖੰਡ ਨੂੰ ਖੰਡ ਬੋਲਣਾ, ਅਕਾਲੀ ਨੂੰ ਕਾਲੀ ਦਲ ਬੋਲਣਾ, ਠੀਕ ਹੈ। ਕਿ ਇਹ ਕੀ ਹੈ ਕਿ ਜਿਸ ਤਰ੍ਹਾਂ ਦੁਆਬੀ ਹੈ, ਦੁਆਬੀ ਦੇ ਵਿੱਚ ਸੱਸੇ ਦੀ ਜਗ੍ਹਾ 'ਤੇ ਹਾਹਾ ਜਿਹੜੇ ਉਚਾਰਨ ਕੀਤਾ ਜਾਂਦਾ ਧੁਨੀ ਦਾ, ਜਿਸ ਤਰ੍ਹਾਂ ਪੈ ਨੂੰ ਪੈਹਾ, ਠੀਕ ਹੈ, ਬੋਲਿਆ ਜਾਂਦਾ ਇਹ ਸ਼ਬਦ। ਤਾਂ ਕੀ ਨੇ ਕਿ ਇਹ ਸਾਰੀਆਂ ਕੀ ਨੇ ਕਿ ਉਪਭਾਸ਼ਾਵਾਂ ਨੇ, ਕਿ ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖਰੇ ਤਰੀਕੇ ਨਾਲ ਜਿਹੜੇ ਰੂਪ ਬੋਲੇ ਜਾਂਦੇ ਨੇ, ਉਹਨੂੰ ਅਸੀਂ ਪੰਜਾਬੀ ਦੇ ਉਪਭਾਸ਼ਾਵਾਂ ਬੋਲਦੇ ਹਾਂ, ਠੀਕ ਹੈ। ਇਹਦੇ ਵਿੱਚ ਜੇਕਰ ਅਸੀਂ ਦੇਖੀਏ ਕਿ ਕਿੰਨੀਆਂ ਉਪਭਾਸ਼ਾਵਾਂ ਆ ਜਾਂਦੀਆਂ ਨੇ ਸਾਡੇ ਕੋਲ ਜਾਂ ਕਿਹੜੀਆਂ-ਕਿਹੜੀਆਂ ਨੇ, ਉਹਦੇ ਵਿੱਚ ਸਾਡੇ ਕੋਲ ਪਹਿਲਾਂ ਤਾਂ ਜੇਕਰ ਅਸੀਂ ਇਹ ਦੇਖੀਏ ਕਿ ਜੋ ਉੱਨੀ ਸੌ ਪਚਵੰਜਾ ਦੇ ਵਿੱਚ, ਠੀਕ ਹੈ, ਭਾਸ਼ਾ ਵਿਭਾਗ ਦੇ ਦੁਆਰਾ ਇੱਕ ਵਿਸ਼ੇਸ਼ ਉਪਭਾਸ਼ਾ ਅੰਕ ਜਿਹੜਾ ਉਹ ਪ੍ਰਕਾਸ਼ਿਤ ਕੀਤਾ ਗਿਆ ਸੀ ਭਾਸ਼ਾ ਵਿਭਾਗ ਦੇ ਵੱਲੋਂ। ਹੁਣ ਉਹਦੇ ਵਿੱਚ ਕੀ ਸੀ ਕਿ ਉਹਨਾਂ ਨੇ ਬਾਰਾਂ ਜਿਹੜੀਆਂ ਉਪਭਾਸ਼ਾਵਾਂ ਦੀ ਗੱਲ ਕਰੀ ਸੀ। ਉਹ ਬਾਰਾਂ ਉਪਭਾਸ਼ਾਵਾਂ ਕਿਹੜੀਆਂ ਸੀ? ਪੋਠੋਹਾਰੀ, ਠੀਕ ਹੈ, ਯਾਦ ਰੱਖਣਾ, ਪੋਠੋਹਾਰੀ, ਝਾਂਗੀ, ਮੁਲਤਾਨੀ, ਠੀਕ ਹੈ, ਡੋਗਰੀ, ਕਾਂਗੜੀ, ਪਹਾੜੀ, ਮਾਝੀ, ਦੁਆਬੀ, ਮਲਵਈ, ਠੀਕ ਹੈ, ਪੁਆਧੀ, ਭਟਿਆਣੀ ਤੇ ਫਿਰ ਸੀ ਸਾਡੇ ਕੋਲੇ ਰਾਠੀ। ਠੀਕ ਹੈ, ਜਿਹੜੀਆਂ ਇਹ ਉਪਭਾਸ਼ਾਵਾਂ ਸੀ ਉਹਨਾਂ ਦੇ ਵੱਲੋਂ, ਭਾਸ਼ਾ ਵਿਭਾਗ ਦੇ ਵੱਲੋਂ ਜੋ ਵਿਸ਼ੇਸ਼ ਅੰਕ ਸੀ ਉਪਭਾਸ਼ਾ ਦੇ ਨਾਲ ਰਿਲੇਟਡ, ਉਹਦੇ ਵਿੱਚ ਦੱਸੀਆਂ ਗਈਆਂ ਨੇ। ਜੇ ਹੁਣ ਦੇਖੀਏ ਕਿ ਅਸੀਂ ਪੂਰਬੀ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਮੇਨ ਉਪਭਾਸ਼ਾਵਾਂ ਨੇ, ਉਹਦੇ ਵਿੱਚ ਮਾਝੀ ਆ ਜਾਂਦੀ ਹੈ, ਜਿਹਨੂੰ ਅਸੀਂ ਟਕਸਾਲੀ ਬੋਲੀ ਵੀ ਬੋਲਦੇ ਹਾਂ, ਦੁਆਬੀ ਹੈ, ਮਲਵਈ ਹੈ, ਠੀਕ ਹੈ, ਪੁਆਧੀ ਹੈ, ਮੁਲਤਾਨੀ ਜਿਹੜੇ ਪਾਕਿਸਤਾਨੀ ਪੰਜਾਬ ਦੇ ਵਿੱਚ ਮੁਲਤਾਨ ਦੇ ਇਲਾਕੇ ਨਾਲ ਹੋ ਗਈ, ਝਾਂਗੀ ਹੋ ਗਈ, ਇਹ ਪੱਛਮੀ ਪੰਜਾਬ ਦੇ ਵਿੱਚ ਹੈ, ਪੋਠੋਹਾਰੀ ਹੈ, ਠੀਕ ਹੈ, ਡੋਗਰੀ, ਕਾਂਗੜੀ, ਪਹਾੜੀ, ਭਟਿਆਣੀ, ਇਹ ਸਾਡੇ ਕੋਲ ਪਹਾੜੀ ਇਲਾਕੇ ਦੇ ਨਾਲ ਸੰਬੰਧਿਤ ਜਿਹੜੀਆਂ ਉਪਭਾਸ਼ਾਵਾਂ ਆ ਗਈਆਂ। ਤਾਂ ਜੇਕਰ ਹੁਣ ਅਸੀਂ ਜਿਹੜੀਆਂ ਮੇਨ ਨੇ ਸਾਡੇ ਕੋਲ, ਜਿਨ੍ਹਾਂ ਬਾਰੇ ਅਕਸਰ ਪੇਪਰ ਦੇ ਵਿੱਚ ਵੀ ਪੁੱਛਿਆ ਜਾਂਦਾ ਸੀ, ਅੱਜ ਉਹਨਾਂ ਬਾਰੇ ਗੱਲ ਕਰਾਂਗੇ। ਉਹਦੇ ਵਿੱਚੋਂ ਸਾਡੇ ਕੋਲੇ ਸਭ ਤੋਂ ਪਹਿਲਾਂ ਆ ਜਾਂਦੀ ਹੈ ਜੀ ਮਾਝੀ। ਠੀਕ ਹੈ, ਕਿਹੜੀ ਉਪਭਾਸ਼ਾ ਆ ਜਾਂਦੀ ਹੈ? ਮਾਝੀ। ਠੀਕ ਹੈ, ਹੁਣ ਜਿਹੜੀ ਮਾਝੀ ਉਪਭਾਸ਼ਾ, ਇਹਨੂੰ ਟਕਸਾਲੀ ਭਾਸ਼ਾ ਦਾ ਦਰਜਾ ਵੀ ਮਿਲਿਆ ਹੋਇਆ ਹੈ, ਪਰ ਫਿਰ ਵੀ ਇਹਦੇ ਵਿੱਚ ਵੀ ਵੱਖਰਤਾ ਹੈ ਜਿਹੜੀ ਉਹ ਪਾਈ ਜਾਂਦੀ ਹੈ ਬਾਕੀਆਂ ਨਾਲੋਂ। ਠੀਕ ਹੈ, ਮਾਝੀ ਆ ਗਈ ਸਾਡੇ ਕੋਲ। ਹੁਣ ਮਾਝੀ ਦੇ ਵਿੱਚ ਜੇ ਇਹਦਾ ਅਰਥ ਲੈਣਾ ਹੋਵੇ, ਜਿਹੜਾ ਮਾਝੀ ਹੈ ਉਹ ਮੱਧ ਤੋਂ ਬਣਿਆ ਹੋਇਆ। ਠੀਕ ਹੈ, ਮਾਝੇ ਇਲਾਕੇ ਦੀ ਭਾਸ਼ਾ ਇਹ, ਜਿਹੜਾ ਮਾਝਾ ਇਲਾਕਾ ਹੈ ਉੱਥੋਂ ਦੀ ਭਾਸ਼ਾ ਨੂੰ, ਮਾਝਾ ਇਲਾਕਾ ਜਿਹੜਾ ਉੱਥੋਂ ਦੀ ਉਪਭਾਸ਼ਾ ਨੂੰ ਮਾਝੀ ਬੋਲਿਆ ਜਾਂਦਾ ਹੈ। ਹੁਣ ਜੇਕਰ ਮਾਝੇ ਦਾ ਅਸੀਂ ਅਰਥ ਲੈਣਾ ਹੋਵੇ, ਠੀਕ ਹੈ, ਮਾਝੇ ਦਾ ਅਰਥ ਕੀ ਹੈਗਾ ਸਾਡੇ ਕੋਲ? ਮੱਧ। ਠੀਕ ਹੈ, ਮੱਧ ਭਾਵ ਵਿਚਕਾਰਲਾ ਜਾਂ ਕੇਂਦਰ।
ਹੁਣ ਜਿਹੜਾ ਮਾਝੇ ਦਾ ਇਲਾਕਾ ਸੀ, ਉਹ ਸਾਡਾ ਜਿਹੜਾ ਪੰਜਾਬ ਸੀ ਪਹਿਲਾਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ, ਠੀਕ ਹੈ, ਜਿਹੜਾ ਪੰਜਾਬ ਸੀ ਉਹਦਾ ਕੀ ਸੀ ਇਹ, ਮਤਲਬ ਕਿ ਸੈਂ ਮੱਧ ਸੀਗਾ ਇਹ, ਤਾਂ ਕਰਕੇ ਇਹਨੂੰ ਅਸੀਂ ਮਾਝਾ ਬੋਲਦੇ ਹਾਂ। ਅਤੇ ਜਿਹੜਾ ਮਾਝਾ ਏ ਉਹ ਦੋ ਦਰਿਆਵਾਂ ਦੇ ਵਿਚਕਾਰ ਜਿਹੜੇ ਏਰੀਏ ਪੈਂਦੇ ਨੇ ਉਹਨੂੰ ਬੋਲਿਆ ਗਿਆ, ਠੀਕ ਹੈ, ਰਾਵੀ ਅਤੇ ਬਿਆਸ। ਓਕੇ, ਰਾਵੀ ਅਤੇ ਬਿਆਸ, ਰਾਵੀ ਅਤੇ ਬਿਆਸ ਦੇ ਵਿਚਕਾਰ ਜੋ ਸਾਡਾ ਮੱਧਵਰਤੀ ਜਿਹੜਾ ਦਰਮਿਆਨਾ ਇਲਾਕਾ ਹੈ ਉਹ ਮਾਝਾ ਬੋਲਿਆ ਜਾਂਦਾ ਹੈ। ਮਾਝੇ ਦੀ ਭਾਸ਼ਾ ਨੂੰ, ਉਪਭਾਸ਼ਾ ਨੂੰ ਮਾਝੀ ਬੋਲਿਆ ਜਾਂਦਾ ਹੈ, ਠੀਕ ਹੈ। ਕਿਉਂਕਿ ਜਿਹੜਾ ਹੁਣ ਇਹ ਮਾਝਾ ਸ਼ਬਦ ਹੈ ਇਹ ਇਲਾਕਾ ਵਾਚਕ ਹੈ, ਦੱਸਿਆ ਗਿਆ ਕਿ ਇਸ ਏਰੀਏ ਦੇ ਵਿੱਚ ਇਹ ਪੈਂਦਾ ਹੈ। ਹੁਣ ਜੇਕਰ ਅਸੀਂ ਇਹਦੀਆਂ ਇਹਦੇ ਸਥਾਨ ਦੀ ਗੱਲ ਕਰੀਏ ਕਿ ਇਹਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਆਉਂਦੇ ਨੇ, ਤਾਂ ਮਾਝੇ ਦੇ ਵਿੱਚ ਜਿਹੜੇ ਜ਼ਿਲ੍ਹੇ ਆਉਂਦੇ ਨੇ ਜੀ ਉਹ ਹੈਗੇ ਆ ਸਾਡੇ ਕੋਲ, ਕਿਉਂਕਿ ਅਕਸਰ ਜ਼ਿਲ੍ਹੇ ਹੀ ਪੁੱਛੇ ਜਾਂਦੇ ਆ ਕਿ ਕਿਹੜਾ ਕਿਹੜਾ ਏਰੀਆ ਆ ਜਾਂਦਾ ਹੈ। ਅੰਮ੍ਰਿਤਸਰ, ਠੀਕ ਹੈ, ਗੁਰਦਾਸਪੁਰ, ਇਹ ਪੂਰੇ ਜ਼ਿਲ੍ਹੇ ਨੇ ਜਿਹੜੇ ਇੱਧਰੋਂ ਸਾਡੇ ਪੂਰਬੀ ਪੰਜਾਬ ਦੀ ਗੱਲ ਹੋ ਰਹੀ ਹੈ ਕਿ ਉਹ ਇਹਦੇ ਵਿੱਚ ਪਾਏ ਜਾਂਦੇ ਨੇ, ਠੀਕ ਹੈ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਬਿਆਸ ਦਾ ਇਲਾਕਾ ਏ ਦੁਆਬੇ ਵਾਲੇ ਪਾਸੇ, ਉਹ ਜਿਹੜਾ ਇਹਦੇ ਵਿੱਚ ਇਹ ਉਹਨਾਂ ਦੇ ਵਿੱਚ ਮਾਝੀ ਭਾਸ਼ਾ ਬੋਲੀ ਜਾਂਦੀ ਹੈ। ਇਹ ਤਾਂ ਹੋ ਗਈ ਸਾਡੇ ਕੋਲੇ ਜਿਹੜਾ ਪੂਰਬੀ ਪੰਜਾਬ ਹੈ। ਜੇਕਰ ਅਸੀਂ ਪੱਛਮੀ ਪੰਜਾਬ ਦੀ ਗੱਲ ਕਰੀਏ, ਹੁਣ ਪੱਛਮੀ ਪੰਜਾਬ ਦੇ ਵਿੱਚ ਸਾਡਾ ਮੱਧ ਵਾਲਾ ਇਲਾਕਾ ਇਹਦੇ ਨਾਲ ਹੋਰ ਕਿਹੜਾ ਜੁੜਦਾ ਸੀ? ਉਹ ਸੀਗਾ ਲਾਹੌਰ, ਠੀਕ ਹੈ, ਲਾਹੌਰ ਹੋ ਗਿਆ। ਫਿਰ ਉਸ ਤੋਂ ਬਾਅਦ ਜ਼ਿਲ੍ਹਾ ਸਿਆਲਕੋਟ ਦਾ ਹਿੱਸਾ ਹੋ ਗਿਆ, ਠੀਕ ਹੈ। ਜਿਹੜਾ ਜ਼ਿਲ੍ਹਾ ਸਿਆਲਕੋਟ ਦੀ ਉਪਭਾਸ਼ਾ ਹੈ ਉਹ ਉਹ ਨਿਰੀ ਅਸੀਂ ਉਹਨੂੰ ਮਾਝੀ ਨਹੀਂ ਬੋਲ ਸਕਦੇ, ਪਰ ਉਹ ਜਿਹੜੀ ਮਾਝੀ ਉਪਭਾਸ਼ਾ ਦੇ ਨਾਲ ਮਿਲਦੀ ਜੁਲਦੀ ਭਾਸ਼ਾ ਹੈ, ਪਰ ਲਾਹੌਰ ਹੈ ਜਿਹੜਾ ਉਹ ਮੇਨ ਹੈਗਾ, ਠੀਕ ਹੈ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਹੁਣ ਜੇਕਰ ਇਹਦੀ ਇਹਦੀ ਅਸੀਂ ਪਛਾਣ ਦੇਖਣੀ ਹੋਵੇ ਕਿ ਮਾਝੀ ਉਪਭਾਸ਼ਾ ਦੀ ਹੁਣ ਪਛਾਣ ਚਿੰਨ੍ਹ ਕਿਹੜੇ ਨੇ ਇਹਦੇ, ਪਹਿਲਾਂ ਤਾਂ ਇਹ ਹੈ ਕਿ ਇਹਦੇ ਵਿੱਚ ਜਿਹੜੇ ਪੰਜੇ ਨਾਸਕੀ ਵਿਅੰਜਨ ਉਹ ਹੈਗੇ ਨੇ, ਮੌਜੂਦ ਨੇ ਇਹਦੇ ਵਿੱਚ, ਅਈਆਂ, ਆਂਗਾ, ਨਾਣਾ, ਨੰਨਾ ਅਤੇ ਮੰਮਾ। ਪਰ ਕੀ ਹੈ ਕਿ ਇਹਦੇ ਵਿੱਚ ਅਈਆਂ ਅਤੇ ਆਂਗਾ ਹੈ ਜਿਹੜੇ ਉਹ ਵੀ ਬੋਲੇ ਤਾਂ ਜਾਂਦੇ ਨੇ, ਬਟ ਪਰ ਕੀ ਹੈ ਕਿ ਵਿਰਲੇ ਨੇ, ਠੀਕ ਹੈ, ਘੱਟ ਬੋਲੇ ਜਾਂਦੇ ਨੇ। ਹੁਣ ਇਹ ਪ੍ਰਸ਼ਨ ਇਹ ਸਾਡੇ ਕੋਲ ਪੀ ਵਾਈ ਕਿਊ ਹੈ ਜੀ, ਕਿਉਂਕਿ ਪੇਪਰ ਦੇ ਵਿੱਚ ਵੀ ਪੁੱਛਿਆ ਜਾ ਚੁੱਕਿਆ ਕਿ ਅਈਆਂ ਅਤੇ ਆਂਗਾ ਜਿਹੜੇ ਵਿਅੰਜਨ ਨੇ ਉਹ ਕਿਹੜੀ ਉਪਭਾਸ਼ਾ ਦੇ ਵਿੱਚ ਉਚਾਰੇ ਜਾਂਦੇ ਹੈ, ਠੀਕ ਹੈ। ਤੇ ਇਹ ਸਾਡੇ ਕੋਲ ਕਿਹੜੇ ਆ ਜਾਣਗੇ, ਕਿਹੜੀ ਭਾਸ਼ਾ ਉਪਭਾਸ਼ਾ ਆਊਗੀ? ਮਾਝੀ, ਠੀਕ ਹੈ। ਤੇ ਇਹਦੇ ਵਿੱਚ ਵੀ ਜਿਹੜੀ ਸੁਰ ਹੈ ਉਹ ਪੂਰੀ ਉਚਾਰੀ ਜਾਂਦੀ ਹੈ, ਠੀਕ ਹੈ। ਬਾਕੀ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੀ ਪੰਜਾਬੀ ਆ ਉਹ ਜਿਹੜੀਆਂ ਉੱਤਰੀ ਭਾਰਤੀ ਭਾਸ਼ਾਵਾਂ ਨੇ ਉਹਦੇ ਵਿੱਚ ਸੁਰ ਵਾਲੀ ਭਾਸ਼ਾ ਹੈ, ਠੀਕ ਹੈ, ਸੁਰ ਮੌਜੂਦ ਹੈ ਜੀ, ਸੁਰਾਤਮਕ ਭਾਸ਼ਾ ਹੈ। ਮਾਝੀ ਉਪਭਾਸ਼ਾ ਦੇ ਵਿੱਚ ਵੀ ਜਿਹੜੀ ਤਿੰਨ ਸੁਰਾਂ ਨੇ ਉਹ ਬੋਲੀਆਂ ਜਾਂਦੀਆਂ ਨੇ, ਠੀਕ ਹੈ।
ਇਹਦੇ ਵਿੱਚ ਜੇ ਅਸੀਂ ਹੋਰ ਦੇਖੀਏ ਕਿ ਇਹਦੇ ਪਛਾਣ ਚਿੰਨ੍ਹ ਹੋਰ ਕਿਹੜੇ ਨੇ ਮਾਝੀ ਉਪਭਾਸ਼ਾ ਦੇ। ਇੱਕ ਤਾਂ ਬੋਲਚਾਲ ਦੇ ਵਿੱਚ ਆਪਾਂ ਪਹਿਲੇ ਗੱਲ ਕਰਕੇ ਹਟੇ ਹਾਂ ਕਿ ਕੀ ਕਰਨ ਡਿਆ ਏ, ਕੀ, ਠੀਕ ਹੈ। ਤਿੰਨੇ ਸੁਰਾਂ ਉਚਾਰੀਆਂ ਜਾਂਦੀਆਂ ਨੇ, ਇਹ ਯਾਦ ਰੱਖਣਾ ਕਿ ਜਿਹੜੇ ਨਾਸਕੀ ਵਿਅੰਜਨ ਨੇ ਉਹ ਸਾਰੇ ਮੌਜੂਦ ਨੇ। ਅੰਆਂ ਤੇ ਆਂਗੇ ਭਾਵ ਵਰਤੋਂ ਤਾਂ ਹੁੰਦੀ ਹੈ, ਪਰ ਇਹਨਾਂ ਦੀ ਵਰਤੋਂ ਘੱਟ ਹੁੰਦੀ ਹੈ, ਪਰ ਇਹ ਹੁੰਦੀ ਜ਼ਰੂਰ, ਇਹ ਚੀਜ਼ ਯਾਦ ਰੱਖਣਾ ਕਿਉਂਕਿ ਇਹ ਪੀ ਵਾਈ ਕਿਊ ਹੈ ਕਿ ਅੰਆਂ ਤੇ ਅੰਗ ਕਿਹੜੀ ਮਾਝੀ ਕਿਹੜੀ ਉਪਭਾਸ਼ਾ ਦੇ ਵਿੱਚ ਉਚਾਰੇ ਜਾਂਦੇ ਨੇ, ਤਾਂ ਉਹ ਸਾਡੇ ਕੋਲ ਮਾਝੀ ਆ ਜੂਗੀ, ਠੀਕ ਹੈ। ਇਹਦੇ ਵਿੱਚ ਸੁਰਾਤਮਕ ਭਾਸ਼ਾ ਹੈ, ਤਾਂ ਜਿਹੜੀਆਂ ਤਿੰਨੇ ਸੁਰਾਂ ਨੇ ਉਹਨਾਂ ਦਾ ਉਚਾਰਨ ਹੁੰਦਾ ਇਹਦੇ ਵਿੱਚ। ਓਕੇ। ਹੁਣ ਇਹਦੇ ਵਿੱਚ ਕਿ ਜਿਸ ਤਰ੍ਹਾਂ ਪੜਨਾਂਵ ਸ਼ਬਦ ਹੈ, ਪੜਨਾਂਵ ਹੋ ਗਏ ਸਾਡੇ ਕੋਲ, ਠੀਕ ਹੈ। ਪੜਨਾਂਵ ਦੇ ਵਿੱਚ ਜਿਸ ਤਰ੍ਹਾਂ ਆਪਾਂ ਤੁਹਾਨੂੰ ਸ਼ਬਦ ਬੋਲਦੇ ਹਾਂ, ਤੁਹਾਨੂੰ ਬੋਲਦੇ ਹਾਂ ਜਾਂ ਤੁਹਾਡੇ ਸ਼ਬਦ ਬੋਲਦੇ ਹਾਂ, ਤਾਂ ਤੁਹਾਨੂੰ ਚਾਹੇ ਸਾਡੇ ਕੋਲ ਹੈ ਭਾਸ਼ਾ, ਪਰ ਫਿਰ ਵੀ ਇਹਦੇ ਵਿੱਚ ਵੀ ਜਿਹੜਾ ਉਹ ਫਰਕ ਹੈਗਾ ਬੋਲ ਬੋਲ ਚਾਲ ਦਾ। ਇਹਦੇ ਵਿੱਚ ਤੁਹਾਨੂੰ ਦੀ ਥਾਂ ਧਿਆਨੂੰ, ਠੀਕ ਹੈ, ਤੁਹਾਡੇ ਦੀ ਥਾਂ ਤੁਹਾਡੇ, ਜਿਹੜੇ ਇਹ ਸ਼ਬਦ ਨੇ ਉਹ ਬੋਲੇ ਜਾਂਦੇ ਨੇ, ਠੀਕ ਹੈ। ਇਹ ਚੀਜ਼ ਤੁਸੀਂ ਯਾਦ ਰੱਖਣਾ। ਤੇ ਹੋਰ ਕੀ ਹੈ ਕਿ ਜਿਹੜੀਆਂ ਮੇਨ ਗੱਲਾਂ ਨੇ ਉਹ ਨਾਲ ਦੀ ਨਾਲ ਯਾਦ ਰੱਖਣੀਆਂ ਇਹਦੇ ਵਿੱਚ ਕਿ ਕਿਹੜੀਆਂ ਕਿਹੜੀਆਂ ਨੇ। ਹੁਣ ਅੱਗੇ ਹੋਰ ਕੀ ਇਹਦੀ ਕਿ ਮਾਝੀ ਜਿਹੜੀ ਸੰਜੋਗਾਤਮਕ ਭਾਸ਼ਾ ਹੈ, ਠੀਕ ਹੈ, ਉਪਭਾਸ਼ਾ ਜਿਹੜੀ ਮਾਝੀ ਸੰਜੋਗਾਤਮਕਤਾ ਇਹਦੇ ਵਿੱਚ। ਸੰਜੋਗਾਤਮਕ ਕਿਵੇਂ ਹੈ ਕਿ ਜਿਵੇਂ ਆਪਾਂ ਕਹਿੰਦੇ ਵੀ ਹਾਂ ਮੈਂ ਆਪਣੇ ਇਹ ਕੰਮ ਹੱਥ ਨਾਲ ਕੀਤਾ, ਇਹ ਸ਼ਬਦ ਬੋਲਦੇ ਆ, ਤਾਂ ਉੱਥੇ ਜਿਹੜਾ ਹੱਥ ਨਾਲ ਹੈ ਉਹਦੀ ਜਗ੍ਹਾ ਤੇ ਕੀ ਬੋਲਿਆ ਜਾਂਦਾ ਹੈ? ਹੱਥੀਂ, ਠੀਕ ਹੈ। ਜਿਵੇਂ ਆਪਾਂ ਬੋਲੀਏ ਕਿ ਮੈਂ ਬੱਸ ਤੇ ਚੜ੍ਹਿਆ, ਠੀਕ ਹੈ, ਬੱਸ ਉੱਤੇ, ਉਹ ਕਹਿਣਗੇ ਬੱਸੇ, ਬੱਸੇ ਚੜ੍ਹਿਆ, ਠੀਕ ਹੈ। ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਸ਼ਬਦ ਭੰਡਾਰ ਹੈ ਉਹ ਵੀ ਸਾਡੇ ਨਾਲੋਂ ਕੀ ਆ ਕਿ ਵੱਖਰਾ ਹੈ, ਠੀਕ ਹੈ। ਹੁਣ ਵੱਖਰਾ ਕਿਸ ਤਰ੍ਹਾਂ ਹੈ? ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ, ਆਪਾਂ ਸ਼ਬਦ ਬੋਲਦੇ ਆ ਲਾਗੇ ਜਾਂ ਕੋਲ, ਠੀਕ ਹੈ, ਕਿ ਉਸ ਕੋਲ ਗਿਆ, ਉਹ ਤਾਂ ਉਹ ਬੋਲਣਗੇ ਵਾਂਢੇ, ਕਿ ਉਹ ਕੀ ਹੈ, ਉਹ ਤਾਂ ਵਾਂਢੇ ਗਿਆ ਹੋਇਆ ਹੈ, ਠੀਕ ਹੈ। ਇਹ ਸ਼ਬਦ ਨੇ ਜਾਂ ਇਸ ਤਰ੍ਹਾਂ ਮੈਂ ਤੁਹਾਨੂੰ ਹੋਰ ਵੀ ਕਈ ਸ਼ਬਦ ਇਹਨਾਂ ਦੇ ਦੱਸ ਦਿੰਦੀ ਹਾਂ ਤਾਂ ਕਿ ਤੁਹਾਨੂੰ ਪਹਿਚਾਣ ਵੀ ਰਵੇ ਤੇ ਫਿਰ ਅੱਗੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਜਿਵੇਂ ਆਪਾਂ ਮਲਵਈ ਜਿਹੜੀ ਉਪਭਾਸ਼ਾ ਹੈ, ਠੀਕ ਹੈ, ਮਲਵਈ ਉਪਭਾਸ਼ਾ ਦੇ ਵਿੱਚ ਕੀ ਬੋਲਿਆ ਜਾਂਦਾ, ਆਪਾਂ ਇਹਨਾਂ ਦਾ ਥੋੜ੍ਹਾ ਫਰਕ ਦੇਖ ਲੈਂਦੇ ਹਾਂ, ਦੋਨੇ ਭਾਸ਼ਾਵਾਂ ਦਾ ਕਲੀਅਰ ਹੋ ਜਾਊਗਾ।
ਮਲਵਈ ਉਪਭਾਸ਼ਾ ਦੇ ਵਿੱਚ ਬੋਲਿਆ ਜਾਂਦਾ ਹੈ ਕਿ ਉਸਨੇ ਕਿਹਾ, ਇਹਦੇ ਵਿੱਚ ਸੰਬੰਧਕ ਘੱਟ ਉਚਾਰਿਆ ਜਾਂਦਾ, ਇਸ ਕਿਹਾ, ਉਸ ਕਿਹਾ। ਮਾਝੇ ਦੇ ਵਿੱਚ ਬੋਲਣਗੇ ਉਸ ਕਿਹਾ, ਠੀਕ ਹੈ। ਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ, ਆਪਾਂ ਮਲਵਈ ਉਪਭਾਸ਼ਾ ਦੇ ਵਿੱਚ ਬੋਲਦੇ ਹਾਂ, ਇਹ ਇਹ ਬੋਲਣਗੇ ਏਨ ਕਿਹਾ, ਠੀਕ ਹੈ। ਕਿ ਇਹ ਕੀ ਹੈ ਕਿ ਉਹਨਾਂ ਦਾ ਜਿਹੜਾ ਸ਼ਬਦ ਭੰਡਾਰ ਹੈ ਜਾਂ ਕਾਰਕ ਨੇ, ਸੰਬੰਧਕ ਨੇ, ਉਹਨਾਂ ਦੀ ਇੱਕ ਵੱਖਰਤਾ ਹੈ, ਠੀਕ ਹੈ, ਮਲਵਈ ਭਾਸ਼ਾ ਦੇ ਨਾਲੋਂ, ਕਿ ਉਹ ਕੀ ਸੰਬੰਧਕ ਦੀ ਵਰਤੋਂ ਬਹੁਤ ਘੱਟ ਕਰਦੇ ਆ। ਜਿਵੇਂ ਉਸਨੇ ਕਿਹਾ ਦੀ ਵਰਤਣਗੇ ਉਸ ਕਿਹਾ, ਇਹਨਾਂ ਨੇ ਕਿਹਾ ਦੀ ਜਗ੍ਹਾ ਤੇ ਵਰਤਣਗੇ ਏਨ ਕਿਹਾ, ਠੀਕ ਹੈ। ਜਿਸ ਤਰ੍ਹਾਂ ਸੰਯੋਗਾਤਮਕ ਬਣਤਰ ਦੇ ਵਿੱਚ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ, ਹੱਥ ਨਾਲ ਦੀ ਨਾਲ ਦੀ ਜਗ੍ਹਾ ਹੱਥੀਂ, ਬੱਸ ਉੱਤੇ ਗਿਆ ਦੀ ਜਗ੍ਹਾ ਬੱਸੇ, ਠੀਕ ਹੈ, ਜਾਂ ਅੱਖੀਂ, ਅੱਖ ਨਾਲ ਦੇਖਿਆ ਦੀ ਜਗ੍ਹਾ ਅੱਖੀਂ ਡਿੱਠਾ, ਠੀਕ ਹੈ, ਜਾਂ ਫਿਰ ਕੀ ਕਰਨ ਡਿਆ ਏ, ਡਿਆ ਏ ਸ਼ਬਦ ਜਿਹੜਾ ਇਹ ਕਾਫੀ ਨੇ ਜਿਹੜਾ ਉਹ ਬੋਲਦੇ ਨੇ। ਇਸ ਤੋਂ ਇਲਾਵਾ ਕੀ ਆਖਿਆ ਜੇ, ਠੀਕ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਇਹਨਾਂ ਦੀ ਉਦਾਹਰਨ ਵੀ ਦੱਸਾਂ ਕਿ ਇਹ ਜਿਹੜਾ ਐਸ ਐਸ ਏ ਚੰਡੀਗੜ੍ਹ ਦੇ ਵਿੱਚ ਪੁੱਛਿਆ ਵੀ ਗਿਆ ਸੀ ਕਿ ਕੀ ਕਰਨ ਸ਼ਬਦ ਹੈ ਸਾਡੇ ਕੋਲ, ਵਾਕ ਹੈ ਕੀ ਆਖਿਆ ਜੀ, ਠੀਕ ਹੈ, ਸ਼ਬਦ ਹੈ ਕੀ ਆਖਿਆ ਜੀ। ਇਹ ਜਿਹੜਾ ਪੁੱਛਿਆ ਗਿਆ ਸੀ ਕਿ ਜਿਹੜਾ ਇਹ ਵਾਕ ਹੈ ਉਹ ਕਿਹੜੀ ਭਾਸ਼ਾ ਉਪਭਾਸ਼ਾ ਦਾ, ਤਾਂ ਇਹ ਮਾਝੀ ਦਾ ਹੈ ਜੀ। ਇਹ ਸਾਡੇ ਕੋਲ ਪੀ ਵਾਈ ਕਿਊ ਹੈ, ਠੀਕ ਹੈ, ਐਸ ਐਸ ਏ ਚੰਡੀਗੜ੍ਹ ਦਾ, ਇਹ ਵੀ ਤੁਸੀਂ ਯਾਦ ਰੱਖਣਾ, ਓਕੇ। ਜਿਸ ਤਰ੍ਹਾਂ ਹੋਰ ਜੇ ਇਹਨਾਂ ਦੀ ਪਹਿਚਾਣ ਦੇਖਣੀ ਹੋਵੇ ਤਾਂ ਉਹ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਹੋਰ ਵੀ ਜਿਹੜੇ ਉਹ ਸ਼ਬਦ ਨੇ ਉਹ ਦੱਸ ਦਿੰਦੀ ਹਾਂ। ਜਿਸ ਤਰ੍ਹਾਂ ਉਹਨਾਂ ਦੇ ਸ਼ਬਦ ਭੰਡਾਰ ਦੇਖ ਲੈਂਦੇ ਆਪਾਂ, ਠੀਕ ਹੈ। ਸ਼ਬਦ ਭੰਡਾਰ ਦੇ ਵਿੱਚ ਉਹਨਾਂ ਦਾ ਆ ਗਿਆ ਜਿਸ ਤਰ੍ਹਾਂ ਬਾਂਡੇ, ਠੀਕ ਹੈ। ਬਾਂਡੇ ਹੁੰਦੇ ਕਿਤੇ ਆਲੇ ਦੁਆਲੇ ਕਿਤੇ ਲਵੇ ਲਾਉਣ ਜਾਣਾ, ਆਊਟ ਆਫ ਸਟੇਸ਼ਨ, ਠੀਕ ਹੈ, ਘਰ ਤੋਂ ਦੂਰ ਕਿਤੇ ਜਾਣਾ, ਇਹ ਸ਼ਬਦ ਬੋਲਦੇ ਆ। ਤੇ ਫਿਰ ਹੋਰ ਕੀ ਹੋ ਗਿਆ ਉਹਨਾਂ ਦਾ ਸ਼ਬਦ, ਜਿਵੇਂ ਸਲੂਣਾ, ਠੀਕ ਹੈ, ਸਲੂਣਾ ਸ਼ਬਦ ਬੋਲਦੇ ਆ ਉਹ ਸਬਜ਼ੀ ਨੂੰ, ਸਬਜ਼ੀ ਭਾਜੀ ਨੂੰ ਬੋਲਦੇ ਆ ਸਲੂਣਾ, ਠੀਕ ਹੈ। ਪਹਿਚਾਣ ਚਿੰਨ੍ਹ ਦੱਸ ਰਹੀ ਹਾਂ ਉਹਨਾਂ ਦੇ ਕਿ ਸ਼ਬਦਾਂ ਦੇ ਵਿੱਚ ਕਿਸ ਤਰ੍ਹਾਂ ਨੇ। ਜਿਵੇਂ ਉਹਨਾਂ ਦਾ ਭਾ, ਭਰਾ ਨੂੰ ਕਹਿਣਗੇ ਭਾ ਸ਼ਬਦ, ਠੀਕ ਹੈ। ਲੈ ਜਾਣਾ ਸ਼ਬਦ ਬੋਲਦੇ ਹਾਂ ਆਪਾਂ, ਲੈ ਜਾਣਾ ਦੀ ਜਗ੍ਹਾ ਤੇ ਉਹ ਬੋਲਣਗੇ ਖੜਨਾ, ਠੀਕ ਹੈ। ਤੇ ਜਿਸ ਤਰ੍ਹਾਂ ਆਪਾਂ ਬੋਲਦੇ ਹਾਂ ਅੱਗੇ, ਅੱਗੇ ਦੀ ਜਗ੍ਹਾ ਉਹ ਬੋਲਣਗੇ ਗਾੜੀ, ਠੀਕ ਹੈ। ਇਹ ਜਿਹੜੇ ਆਪਣੇ ਸ਼ਬਦ ਨੇ ਇਹ ਮਾਝੀ ਉਪਭਾਸ਼ਾ ਦੇ ਨੇ। ਤੇ ਜਿਹੜੇ ਕੋਲ ਆਪਣੇ ਇਹ ਨੇ, ਇਹ ਆਪਣੇ ਟਕਸਾਲੀ ਰੂਪ ਨੇ, ਠੀਕ ਹੈ। ਇਸ ਤੋਂ ਇਲਾਵਾ ਜਿਸ ਤਰ੍ਹਾਂ ਹੋਰ ਹੋ ਗਏ ਉਹਨਾਂ ਦੇ, ਇੱਕ ਇਹਨਾਂ ਦੀ ਪਹਿਚਾਣ ਹੋਰ ਕੀ ਹੈ ਨਾਲ, ਕਹਿੰਦੇ ਜਿਹੜੀ ਮਾਝੀ ਉਪਭਾਸ਼ਾ ਹੈਗੀ ਇਹ ਵਿਲੱਖਣ ਹੈ, ਕਾਟਵੀਂ ਬੋਲੀ ਹੈ, ਠੀਕ ਹੈ, ਜੋਸ਼ੀਲੀ ਹੈ ਤੇ ਇੱਕ ਦਿਲ ਖਿੱਚਵਾਂ ਇਹਨਾਂ ਦਾ ਪ੍ਰਭਾਵ ਵੀ ਪੈਂਦਾ ਜਦੋਂ ਇਹ ਬੋਲਦੇ ਨੇ। ਤੇ ਮਝੈਲ ਖਰਵਾ ਤੇ ਕਹਿੰਦੇ ਭਰਮਾ ਬੋਲਦੇ ਆ। ਖਰਵਾ ਹੁੰਦਾ ਥੋੜ੍ਹਾ ਗੁੱਸੇ ਵਾਲੀ ਲੈਅ ਦੇ ਵਿੱਚ ਗੱਲ ਕਰਨਾ, ਠੀਕ ਹੈ। ਤੇ ਜੇਕਰ ਅਸੀਂ ਹੋਰ ਸ਼ਬਦ ਇਹਨਾਂ ਦਾ ਦੇਖਣਾ ਹੋਵੇ ਤਾਂ ਡਿੱਠਾ, ਡਿੱਠਾ ਸ਼ਬਦ ਇਹਨਾਂ ਦੀ ਬੜੀ ਵੱਡੀ ਪਹਿਚਾਣ ਹੈ, ਠੀਕ ਹੈ। ਡਿੱਠਾ ਤਾਂ ਆਪਾਂ ਬੋਲਦੇ ਦੇਖਿਆ, ਇਹ ਬੋਲਣਗੇ ਡਿੱਠਾ, ਠੀਕ। ਆਪਾਂ ਸ਼ਬਦ ਬੋਲਦੇ ਆ ਛੇਤੀ, ਇਹ ਬੋਲਣਗੇ ਝਬਦੇ, ਠੀਕ ਹੈ, ਕਿ ਮੈਂ ਤਾਂ ਝਬਦੇ ਝਬਦੇ ਖੇਤ ਗਿਆ, ਵੀ ਛੇਤੀ ਛੇਤੀ ਗਿਆ। ਤੇ ਹੋਰ ਇਹਨਾਂ ਦੇ ਜਿਹੜੀ ਧੁਨੀ ਚੇਂਜ ਵਾਲੀ ਉਹ ਕੀ ਹੈ, ਜਿਵੇਂ ਇਸ ਤਰ੍ਹਾਂ ਪਸ਼ੂ ਹੋ ਗਿਆ, ਪੈਸਾ ਸ਼ਬਦ ਹੋ ਗਿਆ, ਇਹਦੇ ਵਿੱਚ ਜਿਹੜਾ ਸੱਸਾ ਧੁਨੀ ਆ ਉਹਨੂੰ ਹ ਦੇ ਵਿੱਚ ਬੋਲਣਗੇ। ਜਿਸ ਤਰ੍ਹਾਂ ਪਸ਼ੂ ਨੂੰ ਕਹਿਣਗੇ ਪਹੂ, ਠੀਕ ਹੈ, ਪੈਹਾ, ਠੀਕ ਹੈ। ਤੇ ਇਸ ਤੋਂ ਇਲਾਵਾ ਜਿਸ ਤਰ੍ਹਾਂ ਕੀ ਕੀਤਾ ਜੀ, ਠੀਕ ਹੈ, ਕੀ ਕੀਤਾ ਜੇ, ਤਿਆਡਾ, ਸਲੂਣਾ, ਤੇ ਮਾਂ ਨੂੰ ਕਹਿਣਗੇ ਇਹ ਝਾਈ, ਠੀਕ ਹੈ, ਝਾਈ ਸ਼ਬਦ ਬੋਲਦੇ ਆ ਇਹ ਮਾਂ ਦੇ ਲਈ, ਠੀਕ ਹੈ। ਤਾਂ ਇਹ ਸਾਡੇ ਕੋਲ ਹੈਗੇ ਸੀ। ਜਿਵੇਂ ਇਸ ਤਰ੍ਹਾਂ ਹੋਰ ਮੈਂ ਸ਼ਬਦ ਨੂੰ ਬੋਲ ਕੇ ਦੱਸ ਦਿੰਦੀ ਹਾਂ ਕਿ ਇਹਨਾਂ ਦੇ ਕਿਹੜੇ ਕਿਹੜੇ ਨੇ ਵੱਖਰੇ। ਜਿਸ ਤਰ੍ਹਾਂ ਗੁੰਨਿਆਂ ਨੂੰ ਕਹਿਣਗੇ ਗੁੱਧਾ, ਰਿੱਝੇ ਨੂੰ ਕਹਿਣਗੇ ਰਿੱਧਾ, ਠੀਕ ਹੈ, ਵੇਖਿਆ ਨੂੰ ਡਿੱਠਾ, ਆਰਾਮ ਨੂੰ ਬੋਲਣਗੇ ਰੁਮਾਨ ਸ਼ਬਦ ਬੋਲਦੇ ਆ ਇਹ, ਆਰਾਮ ਨੂੰ ਰੁਮਾਨ। ਇਸ ਤੋਂ ਬਿਨਾਂ ਭਾਈ ਨੂੰ ਭਾਊ ਜਾਂ ਭਾ, ਠੀਕ ਹੈ, ਆਖਦਾ ਨੂੰ ਆਂਦਾ, ਤੇ ਘਰ ਵਾਲੀ ਨੂੰ ਬੁੱਢੀ, ਬੁੱਢੀ ਸ਼ਬਦ ਵਰਤਦੇ ਇਹ, ਠੀਕ ਹੈ। ਗਿਆਰਾਂ ਨੂੰ ਗਿਆਰਾਂ, ਜਾਂਦਾ ਹੈ ਨੂੰ ਜਾਂਦਾ ਏ, ਠੀਕ ਹੈ, ਕੋਲ ਨੂੰ ਮੁੱਢ, ਨੇੜੇ ਨੂੰ ਲਾਗੇ, ਤੇ ਜੋ ਆਪਾਂ ਪਸ਼ੂਆਂ ਦਾ ਵਾੜਾ ਬੋਲ ਦਿੰਦੇ ਹਾਂ ਜਿੱਥੇ ਪਸ਼ੂ ਰੱਖਦੇ ਨੇ, ਤੇ ਇਹ ਸ਼ਬਦ ਉਹਦੇ ਲਈ ਹਵੇਲੀ ਵਰਤਦੇ ਆ, ਠੀਕ ਹੈ, ਇਹ ਚੀਜ਼ ਯਾਦ ਰੱਖਣਾ। ਬਹੁਤਾ ਨੂੰ ਬੋਲਣਗੇ ਬਹੁਤਾ, ਬੱਬਾ ਊੜੇ ਨੂੰ ਦੁਲੈਂਕੜ ਤੱਤੇ ਨੂੰ ਕਾਂਦਾ, ਬਹੁਤਾ ਸ਼ਬਦ ਵਰਤਦੇ ਆ, ਠੀਕ ਹੈ। ਕੱਲ੍ਹ ਨੂੰ ਭਲਕੇ। ਇਹ ਇਹਨਾਂ ਦੇ ਕੀ ਹੈ ਕਿ ਪਛਾਣ ਚਿੰਨ੍ਹ ਨੇ ਜਿਹੜੇ ਇਹਨਾਂ ਨੂੰ ਬਾਕੀ ਉਪਭਾਸ਼ਾਵਾਂ ਦੇ ਨਾਲੋਂ ਵੱਖਰਾ ਕਰਦੇ ਆ, ਠੀਕ ਹੈ। ਤੇ ਇਸ ਤੋਂ ਇਲਾਵਾ ਇਹਨਾਂ ਦੇ ਹੋਰ ਕੀ ਪਹਿਚਾਣ ਚਿੰਨ੍ਹ ਨੇ, ਮੈਂ ਉਹ ਵੀ ਦੱਸ ਦਿੰਦੀ ਹਾਂ ਤੁਹਾਨੂੰ ਨੂੰ।
ਇਹ ਜਿਹੜੇ ਇਹਨਾਂ ਦੇ ਪਹਿਚਾਣ ਚਿੰਨ੍ਹ ਨੇ, ਉਹ ਕਾਫੀ ਜ਼ਿਆਦਾ ਇੰਪੋਰਟੈਂਟ ਨੇ। ਹੋ ਸਕਦਾ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਸ ਐਸ ਏ ਚੰਡੀਗੜ੍ਹ ਦੇ ਵਿੱਚ ਕੀ ਆਖਿਆ ਜੇ ਇਹ ਸ਼ਬਦ ਬੋਲਿਆ ਗਿਆ ਸੀ ਕਿ ਇਹ ਕਿਸ ਉਪਭਾਸ਼ਾ ਦਾ ਹੈ, ਤਾਂ ਹੋ ਸਕਦਾ ਕਿ ਜਿਹੜੇ ਮੈਂ ਤੁਹਾਨੂੰ ਹੁਣ ਕੋਈ ਸ਼ਬਦ ਦੱਸੇ ਨੇ ਇਹਨਾਂ ਦੇ ਪਹਿਚਾਣ ਚਿੰਨ੍ਹ, ਕਿ ਅਗਲੇ ਵਾਰ ਪੇਪਰ ਦੇ ਵਿੱਚ ਕੋਈ ਐਦਾਂ ਦਾ ਜਿਹੜਾ ਇਹ ਸ਼ਬਦ ਉਹ ਪੁੱਛ ਲੈਣ ਕਿ ਇਹ ਕਿਸ ਭਾਸ਼ਾ ਦੇ ਨਾਲ, ਕਿਸ ਉਪਭਾਸ਼ਾ ਦੇ ਨਾਲ ਇਹ ਰਿਲੇਟਡ ਨੇ, ਠੀਕ ਹੈ। ਬਾਕੀ ਮਾਝੀ ਸਾਡੀ ਚਾਹੇ ਮਤਲਬ ਕਿ ਇੱਕ ਟਕਸਾਲੀ ਭਾਸ਼ਾ ਹੈ, ਪਰ ਫਿਰ ਵੀ ਇਹਦਾ ਬਾਕੀ ਉਪਭਾਸ਼ਾਵਾਂ ਦੇ ਨਾਲੋਂ ਕੀ ਫਰਕ ਹੈ। ਟਕਸਾਲੀ ਜਿਹੜਾ ਅਸਲੀ ਰੂਪ ਹੈ ਪੰਜਾਬੀ ਦਾ, ਉਹਦੇ ਨਾਲੋਂ ਵੀ ਇਲਾਕਾਈ ਤੌਰ 'ਤੇ ਇਹਦੇ ਵਿੱਚ ਜਿਹੜੀ ਉਹ ਜਿਹੜਾ ਅੰਤਰ ਉਹ ਸਾਨੂੰ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਇੱਕ ਜਿਹੜਾ ਇਹ ਹਾਹਾ ਧੁਨੀਆਂ ਨੇ, ਹਾਹਾ ਜਿਹੜੀ ਗਲੋਟਲ ਹੈ, ਜਿਹੜੀ ਸਾਡੇ ਕੋਲ ਹਾਹਾ ਗਲੋਟਲ ਧੁਨੀ ਹੈ ਧੁਨੀ ਹੈ, ਠੀਕ ਹੈ, ਉਹਦਾ ਉਚਾਰਨ ਦੱਸ ਦਿੰਦੇ ਹਾਂ। ਹਾਂ, ਸਾਡੇ ਕੋਲੇ ਗਲੋਟਲ ਧੁਨੀ ਹੈ ਅਤੇ ਹਾਹਾ ਨੂੰ ਉਚਾਰਨ ਦਾ ਵੀ ਇਹਨਾਂ ਦਾ ਇੱਕ ਵੱਖਰਾ ਹੀ ਜਿਹੜਾ ਬਣਿਆ ਹੋਇਆ ਹੈ, ਠੀਕ ਹੈ। ਜਿਹੜਾ ਹਾਹਾ ਦਾ ਜਿਹੜਾ ਵਿਅੰਜਨੀ ਉਚਾਰਨ ਹੈ, ਕਿਉਂਕਿ ਹਾਹਾ ਟੋਨ ਦੇ ਵਿੱਚ ਵੀ ਚੇਂਜ ਹੋ ਜਾਂਦਾ ਹੈ। ਜਿਹੜਾ ਇਹ ਇਹਦਾ ਉਚਾਰਨ ਹੈ ਮੁੱਢਲੀ ਸਥਿਤੀ ਦੇ ਵਿੱਚ ਤਾਂ ਇਹ ਕੀ ਹੈ ਕਿ ਵਿਅੰਜਨ ਹੀ ਰਹਿੰਦਾ ਹੈ ਜਦੋਂ ਅਸੀਂ ਮੁੱਢਲੀ ਸਥਿਤੀ ਦੇ ਵਿੱਚ ਇਹਨੂੰ ਉਚਾਰਦੇ ਹਾਂ। ਮੁੱਢਲੀ ਸਥਿਤੀ ਦੇ ਵਿੱਚ ਇਹ ਵਿਅੰਜਨ ਰਹਿੰਦਾ ਹੈ, ਠੀਕ ਹੈ। ਪਰ ਜਦੋਂ ਇਹ ਅਖੀਰ 'ਤੇ ਜਾਂ ਮੁ ਅੰਤ 'ਤੇ ਆਉਂਦਾ ਹੈ, ਮੱਧ 'ਤੇ ਜਾਂ ਅੰਤ 'ਤੇ, ਉਦੋਂ ਕੀ ਹੈ ਇਹ ਹਾਂ ਹੈ ਜਿਹੜਾ ਉਹ ਸਰਾ ਸੁਰਾਤਮਕ ਹੋ ਜਾਂਦਾ, ਕਿ ਸੁਰ ਦੇ ਵਿੱਚ ਚੇਂਜ ਹੋ ਜਾਂਦਾ, ਠੀਕ ਹੈ। ਜਿਸ ਤਰ੍ਹਾਂ ਸ਼ਬਦ ਹੈ ਸਾਡੇ ਕੋਲ ਸੁਹਾਗਾ, ਠੀਕ ਹੈ। ਹੁਣ ਸੁਹਾਗਾ ਕੀ ਹੈ ਇੱਥੇ ਕਿ ਮੱਧ ਤੇ ਆਇਆ ਹੋਇਆ ਹੈ, ਵਿਚਕਾਰ ਹੈ, ਤਾਂ ਇਹਦਾ ਸ਼ਬਦ ਦਾ ਉਚਾਰਨ ਕਰਨਗੇ ਇਹ ਸੁਹਾਗਾ, ਠੀਕ ਹੈ। ਕਿ ਇਹ ਇਸ ਤਰ੍ਹਾਂ ਇਹਨੂੰ ਵੱਖਰੇ ਤਰੀਕੇ ਦੇ ਨਾਲ ਇਹ ਉਚਾਰਦੇ ਨੇ ਸਾਡੇ ਨਾਲੋਂ, ਠੀਕ ਹੈ। ਭਾਵ ਮਲਵਈ ਉਪਭਾਸ਼ਾ ਦੇ ਨਾਲੋਂ, ਜਿਹੜੀਆਂ ਬਾਕੀ ਉਪਭਾਸ਼ਾਵਾਂ ਦੇ ਨਾਲੋਂ ਇਹ ਵੱਖਰੇ ਨੇ। ਜੇਕਰ ਅਸੀਂ ਇਹ ਦੇਖਣਾ ਹੋਵੇ ਕਿ ਪੰਜਾਬ ਜਿਹੜੀ ਮਾਝੀ ਉਪਭਾਸ਼ਾ ਹੈ ਉਹਦੇ ਵਿੱਚ ਕਿੰਨੇ ਜਿਹੜੇ ਵਿਅੰਜਨ ਨੇ, ਠੀਕ ਹੈ, ਜਾਂ ਸੁਰ ਨੇ ਜਾਂ ਅਰਧ ਸਵਰ ਨੇ, ਉਹ ਉਚਾਰੇ ਜਾਂਦੇ ਨੇ, ਤਾਂ ਉਹ ਮੈਂ ਤੁਹਾਨੂੰ ਇੱਥੇ ਇਹਦੇ ਨਾਲ ਹੀ ਦੱਸ ਦਿੰਦੀ ਹਾਂ ਤਾਂ ਕਿ ਬਾਹਲੀ ਕਨਫਿਊਜ਼ ਨਾ ਹੋਵੋ ਤੁਸੀਂ। ਤਾਂ ਜਿਹੜੀ ਮਾਝੀ ਉਪਭਾਸ਼ਾ ਹੈ ਜੀ, ਇਹਦੇ ਵਿੱਚ ਕੀ ਹੈ ਸਾਡੇ ਕੋਲ ਡਾਕਟਰ ਐਚ ਐਸ ਗਿੱਲ ਦੇ ਅਨੁਸਾਰ, ਇਹ ਵੀ ਚੀਜ਼ ਯਾਦ ਰੱਖਣਾ ਕਿ ਡਾਕਟਰ ਐਚ ਐਸ ਗਿੱਲ, ਠੀਕ ਹੈ, ਡਾਕਟਰ ਐਚ ਐਸ ਗਿੱਲ ਦੇ ਅਨੁਸਾਰ ਜਿਹੜੀ ਮਾਝੀ ਉਪਭਾਸ਼ਾ ਹੈ ਉਹਦੇ ਵਿੱਚ ਦਸ ਸਵਰ, ਠੀਕ ਹੈ, ਉਨੱਤੀ ਵਿਅੰਜਨ ਤੇ ਦੋ ਅਰਧ ਸਵਰ ਜਿਹੜੇ ਇਹ ਸ਼ਾਮਲ ਨੇ, ਠੀਕ ਹੈ। ਤੇ ਬਾਕੀ ਕੀ ਹੈ ਕਿ ਇਹਨਾਂ ਧੁਨੀਆਂ ਦੇ ਉਚਾਰਨ ਦੇ ਪੱਖੋਂ ਕੀ ਹੈ ਕਿ ਇਹ ਦੂਜੀਆਂ ਉਪਭਾਸ਼ਾਵਾਂ ਦੇ ਨਾਲੋਂ ਇਹਦੇ ਵਿੱਚ ਵੱਖਰਤਾ ਹੈ ਜਿਹੜੀ ਉਹ ਪਾਈ ਜਾਂਦੀ ਹੈ, ਠੀਕ ਹੈ। ਤਾਂ ਇਹ ਸੀ ਜੀ ਕੁਝ ਇੰਪੋਰਟੈਂਟ ਗੱਲਾਂ ਮਾਝੀ ਉਪਭਾਸ਼ਾ ਬਾਰੇ। ਅੱਜ ਆਪਾਂ ਇੱਕੋ ਹੀ ਉਪਭਾਸ਼ਾ ਕਰੀਏ, ਉਹ ਹੈਗੀ ਹੈ ਜੀ ਮਾਝੀ ਉਪਭਾਸ਼ਾ, ਠੀਕ ਹੈ। ਜੇਕਰ ਤੁਹਾਨੂੰ ਇਹ ਲਾਈਵ ਸੈਸ਼ਨ ਚੰਗਾ ਲੱਗਿਆ ਤਾਂ ਕੱਲ੍ਹ ਨੂੰ ਇਸੇ ਟਾਈਮ ਤੇ ਪਲੀਜ਼ ਮੇਰੇ ਨਾਲ ਜੁੜਨਾ, ਕਿਉਂਕਿ ਕੱਲ੍ਹ ਦੀ ਉਪ ਦੀ ਲਾਈਵ ਸੈਸ਼ਨ ਦੇ ਵਿੱਚ ਅਸੀਂ ਗੱਲ ਕਰਾਂਗੇ ਮਲਵਈ ਉਪਭਾਸ਼ਾ ਬਾਰੇ, ਠੀਕ ਹੈ, ਜਿਹੜਾ ਸਾਡੇ master cadre, U G C NET, S S A Chandigarh, ਠੀਕ ਹੈ, ਇਹਨਾਂ ਦੇ ਲਈ ਕਾਫੀ ਜ਼ਿਆਦਾ ਇੰਪੋਰਟੈਂਟ ਟੋਪਿਕ ਨੇ। ਇਸ ਤੋਂ ਬਿਨਾਂ ਜੋ ਪੰਜਾਬ ਦਾ ਕੰਪੀਟੀਟਿਵ ਐਗਜ਼ਾਮ ਨੇ ਹੁੰਦੇ ਜਿਹੜੇ, ਉਹਦੇ ਵਿੱਚ ਪੰਜਾਬੀ ਦਾ ਪੇਪਰ ਕੰਪਲਸਰੀ ਹੈ, ਤਾਂ ਉਹਨਾਂ ਦੇ ਵਿੱਚ ਵੀ ਇਲਾਕੇ ਕਈ ਵਾਰ ਪੁੱਛ ਲਏ ਜਾਂਦੇ ਆ ਕਿ ਕਿਹੜੀ ਉਪਭਾਸ਼ਾ ਦੇ ਨਾਲ ਕਿਹੜਾ ਇਲਾਕਾ ਸੰਬੰਧਿਤ ਹੈ। ਤਾਂ ਇਹ ਕਾਫੀ ਜ਼ਿਆਦਾ ਕੱਲ੍ਹ ਨੂੰ ਹੋਰ ਇੰਪੋਰਟੈਂਟ ਰਹਿਣ ਵਾਲੀ ਵੀਡੀਓ ਹੈ, ਕਿਉਂਕਿ ਕੱਲ੍ਹ ਨੂੰ ਅਸੀਂ ਮਲਵਈ ਉਪਭਾਸ਼ਾ ਬਾਰੇ ਕਰਾਂਗੇ, ਜਿਹਦਾ ਇਲਾਕਾ ਸਭ ਤੋਂ ਵੱਡਾ ਹੈ, ਠੀਕ ਹੈ। ਕਾਫੀ ਵੱਡੇ ਖੇ ਏਰੀਏ ਦੇ ਵਿੱਚ ਜਿਹੜੀ ਮਲਵਈ ਉਪਭਾਸ਼ਾ ਹੈ ਉਹ ਵਰਤੀ ਜਾਂਦੀ ਹੈ। ਤਾਂ ਕੱਲ੍ਹ ਇਸੇ ਟਾਈਮ ਤੇ ਜ਼ਰੂਰ ਮੇਰੇ ਨਾਲ ਤਿਆਰ ਰਹਿਣਾ, ਠੀਕ ਹੈ, ਕਲਾਸ ਲਗਾਉਣ ਦੇ ਲਈ। ਤੇ ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਣਾ, ਠੀਕ ਹੈ। ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਮੇਰਾ ਲਾਈਵ ਸੈਸ਼ਨ ਕਿੱਦਾਂ ਦੇ ਲੱਗ ਰਹੇ ਆ। ਜੇਕਰ ਤੁਸੀਂ ਕਿਸੇ ਹੋਰ ਟੌਪਿਕ ਤੇ ਚਾਹੁੰਦੇ ਹੋ ਕਿ ਮੈਂ ਤੁਹਾਡੇ ਲਈ ਉਹ ਨਵਾਂ ਟੌਪਿਕ ਲੈ ਕੇ ਆਵਾਂ, ਤਾਂ ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਂ ਕੋਸ਼ਿਸ਼ ਕਰੂੰਗੀ ਉਸ ਟੌਪਿਕ ਦੇ ਉੱਪਰ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਨ ਦੀ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।